ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਜਿੱਥੇ ਸਾਰੇ ਬਰਨਾਲੇ ਲਈ ਕਰੋੜਾਂ ਰੁਪਏ ਦੇ ਫੰਡ ਵਿਕਾਸ ਕਾਰਜਾਂ ਲਈ ਜਾਰੀ ਕੀਤੇ ਗਏ ਹਨ, ਉੱਥੇ ਸਿਰਫ ਧਨੌਲਾ ਵਿੱਚ ਕਰੀਬ 20 ਕਰੋੜ ਰੁਪਏ ਦੇ ਕੰਮ ਕਰਵਾਏ ਜਾਣੇ ਹਨ। ਇਹ ਪ੍ਰਗਟਾਵਾ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਨੇ ਧਨੌਲਾ ਵਿਖੇ ਵੱਖ-ਵੱਖ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖਣ ਦੌਰਾਨ ਕੀਤਾ। ਉਹਨਾਂ ਦੱਸਿਆ ਕਿ ਅੱਜ ਧਨੌਲੇ ਦੇ ਕਰੀਬ 68 ਵੱਖ-ਵੱਖ ਕੰਮਾਂ ਲਈ ਨੀਂਹ ਪੱਥਰ ਰੱਖੇ ਗਏ ਹਨ, ਜਿਨ੍ਹਾਂ ਦੀ ਅੰਦਾਜ਼ਨ ਲਾਗਤ ਕੀਮਤ 20 ਕਰੋੜ ਰੁਪਏ ਦੱਸਿਆ ਗਿਆ ਉਹਨਾਂ ਦੇ ਵੱਲੋਂ। ਇਹਨਾਂ ਵਿੱਚ ਕਰੀਬ 1 ਕਰੋੜ ਦੀ ਲਾਗਤ ਨਾਲ ਇੰਡੋਰ ਸਟੇਡੀਅਮ ਦੀ ਉਸਾਰੀ ਦਾ ਨੀਂਹ ਪੱਥਰ, 19 ਕਰੋੜ 47 ਲੱਖ ਰੁਪਏ ਦੀ ਲਾਗਤ ਨਾਲ ਗਲੀਆਂ ਨਾਲੀਆਂ ਵਿੱਚ ਇੰਟਰਲਾਕਿੰਗ ਟਾਈਲਾਂ, ਪਾਰਕ, ਸੀਵਰੇਜ ਆਦਿ ਦੇ ਕੰਮ ਸ਼ਾਮਲ ਹਨ। ਇਸ ਤੋਂ ਇਲਾਵਾ ਉਹਨਾਂ ਦਫ਼ਤਰ ਨਗਰ ਕੌਂਸਲ ਧਨੌਲਾ ਨੇੜੇ ਕਰੀਬ 25 ਲੱਖ ਦੀ ਲਾਗਤ ਨਾਲ ਬਣਾਈ ਜਾਣ ਵਾਲੀ ਲਾਇਬ੍ਰੇਰੀ ਦੇ ਕੰਮ ਦਾ ਵੀ ਨੀਂਹ ਪੱਥਰ ਰੱਖਿਆ। ਉਹਨਾਂ ਕਿਹਾ ਕਿ ਇਹ ਸਾਰੇ ਕੰਮ ਜਲਦ ਹੀ ਨੇਪਰੇ ਚਾੜ੍ਹੇ ਜਾਣਗੇ। ਹੋਰ ਕੀ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਜਿਹੜੇ ਅੱਜ ਧਨੌਲਾ ਦੇ ਵਿੱਚ ਵਿਕਾਸ ਕਾਰਜਾਂ ਦੇ ਜਿਹੜੇ ਨੀਂਹ ਪੱਥਰ ਰੱਖੇ ਗਏ ਨੇ, ਇਹ ਕਿੰਨੇ ਕਰੋੜ ਦਾ ਜਿਹੜਾ ਹੈਗਾ ਗ੍ਰਾਂਟ ਆਈ ਹੈ ਤੇ ਕਿੰਨੇ ਕੰਮ ਨੇ, ਕਿੰਨੇ ਸਮੇਂ 'ਚ ਇਹ ਜਿਹੜੇ ਸੰਪੂਰਨ ਕੀਤੇ ਜਾਣਗੇ?
ਦੇਖੋ ਜੀ, ਤਕਰੀਬਨ ਅੱਜ 68 ਕੰਮਾਂ ਦੇ ਜਿਹੜੇ ਨੀਂਹ ਪੱਥਰ ਨੇ ਰੱਖੇ ਗਏ ਆ, ਜਿਹਦੀ ਲਾਗਤ ਤਕਰੀਬਨ 20 ਕਰੋੜ ਰੁਪਈਆ, ਜਿਹੜੇ ਤਕਰੀਬਨ ਧਨੌਲੇ ਦੇ ਸਾਰੇ ਜਿਹੜੇ ਕੰਮ ਨੇ, ਜਿਨ੍ਹਾਂ ਦੇ ਵਿੱਚ ਲਾਇਬ੍ਰੇਰੀ, ਕਮਿਊਨਿਟੀ ਸੈਂਟਰ, ਜਿੱਥੇ ਜਿਹਨੂੰ ਮੈਰਿਜ ਪੈਲਸ ਵੀ ਕਹਿ ਸਕਦੇ ਆ ਵੀ ਧਨੌਲੇ ਦੀਆਂ ਬੱਚੀਆਂ ਦੇ ਜਾਂ ਕੋਈ ਸਾਂਝੇ ਪ੍ਰੋਗਰਾਮ ਕਰ ਸਕਦੇ ਆ, ਉੱਥੇ ਵਿਆਹ ਜਿਹੜੇ ਆ ਹੋ ਸਕਦੇ ਆ, ਤੇ ਇੱਕ ਇੰਡੋਰ ਜਿਹੜਾ ਸਟੇਡੀਅਮ ਵੀ ਜਿਹੜਾ ਉਹਦੇ ਵਿੱਚ ਬਣ ਰਿਹਾ, ਤੇ ਬਾਕੀ 1.5 ਕਰੋੜ ਰੁਪਈਆ ਜਿਹੜਾ ਫਿਰਨੀ ਤੇ ਉੱਥੇ ਇੰਟਰਲੋਕ ਲੱਗ ਰਹੀ ਹੈ, ਤੇ ਪਾਰਕ ਬਣ ਰਹੇ ਹੈਗੇ, ਸੀਵਰੇਜ ਪੈ ਰਹੇ ਆ। ਤੇ ਮੈਨੂੰ ਲੱਗਦਾ ਵੀ ਇੱਕ ਵੀ ਕੰਮ, ਚਾਹੇ ਸੀਵਰੇਜ ਦਾ, ਗਲੀ ਦਾ, ਕੋਈ ਹੋਰ ਸਾਂਝਾ ਕੰਮ ਹੈ, ਜਿਹੜਾ ਅਧੂਰਾ ਜਿਹੜਾ ਧਨੌਲੇ ਦਾ ਨਹੀਂ ਰਹੂਗਾ। ਤੇ ਸਾਰੇ ਧਨੌਲੇ ਵਾਸੀ ਵਧਾਈ ਦੇ ਜਿੱਥੇ ਪਾਤਰ ਨੇ, ਉੱਥੇ ਮੈਂ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਕਿਉਂਕਿ ਪਹਿਲੀ ਵਾਰ ਹੈ ਵੀ ਕਿਸੇ ਸਰਕਾਰ ਨੇ, ਇਹ ਤੁਸੀਂ ਵੀ ਸਾਰੇ ਪੱਤਰਕਾਰ ਭਰਾ ਇਸ ਗੱਲ ਨਾਲ ਸਹਿਮਤ ਹੋ ਕਿ 20 ਕਰੋੜ ਰੁਪਈਆ ਇਕੱਠਾ ਧਨੌਲੇ ਨੂੰ ਜਿਹੜਾ ਉਹ ਦਿੱਤਾ ਹੋਵੇ। ਸੋ ਸਾਰੇ ਧਨੌਲੇ ਦੀ ਜਿਹੜੀ ਇਹਦੇ ਨਾਲ ਨੁਹਾਰ ਜਿਹੜੀ ਹੈ ਉਹ ਬਦਲ ਜੂਗੀ। ਪਹਿਲੀ ਵਾਰ ਹੈ ਵੀ ਕਰੋੜਾਂ ਰੁਪਏ ਦੇ ਫੰਡ ਆ ਜਿਹੜੇ ਆ ਰਹੇ ਆ। ਸੋ ਧਨੌਲੇ 'ਚ ਵੀ ਤੇ ਅੱਜ ਵੱਖ-ਵੱਖ ਪਿੰਡਾਂ 'ਚ ਵੀ ਇਹ ਤੋਂ ਇਲਾਵਾ ਕਰੋੜਾਂ ਰੁਪਿਆਂ ਦੇ ਜਿਹੜੇ ਅੱਜ ਨੀਂਹ ਪੱਥਰ ਹੈ ਜਿਹੜੇ ਉਹ ਰੱਖੇ ਜਾਣਗੇ।
ਕਿੰਨੇ ਕੁ ਸਮੇਂ ਦੇ ਵਿੱਚ ਜਿਹੜੇ ਕੰਮ ਹੈ ਸੰਪੂਰਨ ਹੋ ਜਾਣਗੇ?
ਦੇਖੋ, ਸਾਡਾ ਤਾਂ ਇਹ ਹੈ ਵੀ ਜਿੱਥੇ ਹੁਣ ਕੋਈ ਇੰਡੋਰ ਸਟੇਡੀਅਮ ਹੈ, ਜ਼ਿਆਦਾ ਟਾਈਮ ਲੱਗੂਗਾ, ਲਾਇਬ੍ਰੇਰੀ ਤੇ ਜ਼ਿਆਦਾ ਟਾਈਮ ਲੱਗ ਸਕਦਾ, ਕੋਈ ਗਲੀ ਹੈ, ਕੋਈ ਸੀਵਰੇਜ ਹੈ, ਕੋਈ ਪੱਕੀ ਕਰਨੀ ਹੈ, ਕੋਈ ਇੰਟਰਲੋਕ ਲੱਗਣੀ ਹੈ, ਮੈਨੂੰ ਲੱਗਦਾ ਉਹ ਤਾਂ 3-4 ਮਹੀਨੇ ਜਿਹੜੇ ਕੰਮ ਨੇ ਮੁਕੰਮਲ ਹੋ ਜਾਣਗੇ। ਬਾਕੀ ਸਾਡੇ ਵੱਲ ਤਾਂ ਦੇਖੋ ਫੰਡ ਆਉਣੇ ਆ, ਫੰਡ ਅਸੀਂ ਦੇਤੇ, ਵਰਕ ਆਰਡਰ ਜਿਹੜਾ ਅਲਾਟ ਹੋ ਗਿਆ। ਹੁਣ ਤਾਂ ਇਹ ਹੈ ਵੀ ਹੁਣ ਠੇਕੇਦਾਰ ਤੇ ਕਿੰਨੀ ਹਿੰਮਤ ਨਾਲ ਜਿਹੜਾ ਉਹ ਕੰਮ ਹੈ ਜਿਹੜਾ ਉਹ ਕਰਦਾ। ਅਸੀਂ
ਸਕੂਲ ਦਾ ਮਸਲਾ ਬੜਾ ਚੁੱਕਿਆ ਸੀ।
ਉਹ ਵੀ ਅਸੀਂ ਕਰਾਂਗੇ ਜੀ, ਮੇਰੇ ਉਹ ਪ੍ਰਾਇਓਰਟੀ ਤੇ ਹੈ, ਉਹ ਵੀ ਬੜੀ ਜਲਦੀ, ਕਿਉਂਕਿ ਬੜੀ ਪੁਰਾਣੀ ਜਿਹੜੀ ਸਮੱਸਿਆ, ਮੇਰਾ ਵਾਅਦਾ ਵੀ ਮੈਂ ਉਸ ਸਮੱਸਿਆ ਦਾ ਹੱਲ ਕਰਵਾ ਕੇ ਦੇਵਾਂਗਾ।
ਜਿਹੜਾ ਪੈਸਾ ਪੂਰਾ ਪਾਰਦਰਸ਼ੀ ਤਰੀਕੇ ਨਾਲ ਲੱਗਿਆ ਜਾਊਗਾ, ਜਿਵੇਂ ਪਹਿਲਾਂ ਪੈਸਾ ਆਉਂਦਾ ਬਾਅਦ 'ਚ ਸੀ, ਪਹਿਲਾਂ ਲੋਕਾਂ ਦੇ ਢਿੱਡਾਂ 'ਚ ਪੈ ਜਾਂਦਾ ਜਿਹੜੇ ਛੋਟੇ ਹੁੰਦੇ ਸੀ ਆਗੂ।
ਦੇਖੋ, ਟਰਾਂਸਪੇਰੈਂਟ ਤਰੀਕੇ ਨਾਲ ਟੈਂਡਰ ਲੱਗੇ ਆ, ਜਿਹਨੇ ਘੱਟ ਅਮਾਉਂਟ ਪਾਈ ਹੈ ਉਹਨੂੰ ਮਿਲਿਆ। ਤੂੰ ਦੇਖੋ ਵੀ 5 ਕਰੋੜ ਰੁਪਏ ਦਾ ਸਾਨੂੰ ਉਹ ਚੋਂ ਬਚ ਗਿਆ ਵੀ 5 ਕਰੋੜ ਦੀ ਲੋਕਾਂ ਨੇ ਲੈਸ ਪਾਈ ਹੈ, ਹਨਾ, ਵੀ ਜਿਨ੍ਹਾਂ ਨੇ ਘੱਟ ਪਾ ਕੇ, ਮੰਨ ਲਓ ਕਰੋੜ ਦਾ ਕੰਮ ਹੈ, ਕੋਈ ਕਹਿੰਦਾ ਮੈਂ 70 ਲੱਖ 'ਚ ਕਰਨ ਨੂੰ ਤਿਆਰ ਹਾਂ, ਸਾਨੂੰ 30-30 ਲੱਖ ਰੁਪਈਆ ਤਾਂ ਉੱਥੋਂ ਜਿਹੜਾ ਕੰਮਾਂ ਚੋਂ ਹੀ ਜਿਹੜਾ ਬਚ ਗਿਆ। ਤੇ ਬਾਕੀ ਹੁਣ ਜਿਹੜੇ ਠੇਕੇਦਾਰ ਨੇ ਟੈਂਡਰ ਲਿਆ, ਅਸੀਂ ਤਾਂ 70 ਲੱਖ ਸਿਰਫ ਇਹ ਚੈੱਕ ਕਰਨਾ ਵੀ ਜਿਹੜਾ ਕੁਆਲਿਟੀ ਹੈ ਉਸ ਕੁਆਲਿਟੀ ਦਾ ਕੰਮ ਜਿਹੜਾ ਉਹ ਕਰ ਰਹੇ ਆ। ਜਿਹੜੀ ਇੰਟਰਲੌਕ ਹੈ ਉਹਦਾ ਤੁਹਾਨੂੰ, ਤੁਸੀਂ ਸਾਰੇ ਪੱਤਰਕਾਰ ਭਰਾ ਇੱਥੇ ਖੜੇ ਹੋ, ਮੈਂ ਕਹਿਣਾ ਵੀ ਜਿੱਥੋਂ ਮਰਜ਼ੀ ਤੁਸੀਂ ਟਾਇਲ ਚੱਕ ਕੇ ਟੈਸਟ ਕਰਵਾ ਲਓ ਲੈਬ ਚੋਂ, ਜੇ ਮਾਪਦੰਡ ਨਾ ਪੂਰੇ ਕਰਦੀ ਹੋਈ ਤਾਂ ਮੈਂ ਤੁਹਾਨੂੰ ਕਹਿਣਾ ਵੀ ਬਿਲਕੁਲ ਉਹਦਾ ਠੇਕੇਦਾਰ ਦਾ ਕੰਮ ਹੋਣ ਨਹੀਂ ਦਿੱਤਾ ਜਾਊ।
ਇਹ ਸਰ, ਜਿਵੇਂ ਤੁਸੀਂ ਕਿਹਾ ਵੀ 5 ਕਰੋੜ ਬਚ ਗਿਆ, ਉਹ 5 ਕਰੋੜ ਹੀ ਧਨੌਲੇ ਤੇ ਲੱਗੂਗਾ ਜਾਂ ਕਿਤੇ ਹੋਰ ਲਾਇਆ ਜਾਊਗਾ?
ਨਾ, ਧਨੌਲੇ ਲਾਵਾਂਗੇ ਜੀ।